ਲੈ, ਤੈਨੂੰ ਭੁਲੇਖਾ ਵਾ ਭਲਾ? ਹੋਰ ਕੀ, ਕਦੀ ਲਾਈ ਲੱਗ ਬੰਦੇ ਵੀ ਸੁਧਰਦੇ ਆ? ਇੱਕ ਸੜ ਜੇ ਔਂਤਰਾ ਮੇਰਾ ਗਵਾਂਢ, ਇੰਨੀ ਚੁਗਲੀ ਦੀ ਆਦਤ ਵਾ, ਇੰਨੀ ਚੁਗਲੀ ਦੀ ਆਦਤ ਵਾ ਵੀ ਮੈਂ ਦੱਸ ਹੀ ਨਹੀਂ ਸਕਦੀ। ਹੋਰ ਕੀ, ਚੰਗਾ ਭਲਾ ਰਹਿੰਦਾ ਅੜੀਏ, ਚੰਗਾ ਭਲਾ ਰਹਿੰਦਾ ਵਾ, ਉਧਰ ਨੂੰ ਲੰਘਣ ਦੀ ਦੇਰ ਵਾ, ਆਉਂਦਿਆਂ ਹੀ ਮੇਰੇ ਦਿਵਾਲੇ ਹੋ ਜਾਂਦਾ, ਹੱਥੀਂ ਤੱਕ ਪੈ ਜਾਂਦਾ ਮੇਰੇ। ਇੰਨਾ ਪੁੱਟ ਦਿੰਦੀ ਹੈ ਨਾ ਉਹ ਗੁਆਂਢਣ ਤੇ ਨਾਲ ਹੀ ਉਹਦਾ ਘਰ ਵਾਲਾ, ਉਹਨਾਂ ਦੋਵਾਂ ਜੀਆਂ ਨੂੰ ਤਾਂ ਕੰਮ ਹੀ ਕੋਈ ਨਹੀਂਗਾ, ਸਾਰੇ ਪਿੰਡ 'ਚ ਅੱਗ ਹੀ ਲਾਉਂਦੇ ਰਹਿੰਦੇ ਆ। ਕੀ ਦੱਸਾਂ ਹੁਣ ਮੈਂ, ਉੱਨੀ ਸਾਲ ਹੋ ਗਏ ਮੇਰੇ ਵਿਆਹ ਨੂੰ, ਮੁੰਡਾ ਮੇਰਾ ਜਵਾਨ ਹੋ ਗਿਆ, ਤੇ ਜਦੋਂ ਘਰ ਵਾਲਾ ਆਣ ਕੇ ਹੱਥੀਂ ਪੈਂਦਾ ਵਾ ਨਾ, ਹੋਰ ਤੇ ਵਿਚਾਰਾ ਮੁੰਡਾ ਵੀ ਰੋਂਦਾ ਵਾ ਵੀ ਮੰਮੀ ਕੀ ਜ਼ਿੰਦਗੀ ਹੈ ਤੇਰੀ। ਮੇਰੇ ਤੇ ਪੇਕਿਆਂ ਦਾ ਆਉਣਾ ਦੁਰਬਰ ਕੀਤਾ ਇਹਨੇ, ਕੀ ਦੱਸਾਂ ਮੈਂ। ਜਿੰਨੀ ਮੈਂ ਤੰਗ ਵਾਂ ਨਾ ਭੈਣ, ਇੰਨਾ ਕੋਈ ਤੰਗ ਹੋਵੇ ਹੀ ਨਾ। ਮੈਂ ਉਹਨਾਂ ਦੇ ਘਰ ਜੇ ਮੈਂ ਚਲ ਗਈ ਨਾ, ਇਹ ਬੰਦੇ ਨੇ ਤੇ ਮੈਨੂੰ ਹੀ ਮਾਰ ਦੇਣਾ ਵਾ। ਮੂੰਹ ਦੀ ਤੇ ਉਹ ਇੰਨੀ ਮਿੱਠੀ ਆ ਨਾ ਵੀ ਗੱਲ ਨਹੀਂ ਕਰਨ ਵਾਲੀ, ਵਿੱਚੇ ਵਿੱਚ ਛੁਰੀਆਂ ਚਲਾਉਂਦੀ ਆ। ਇਹ ਤੇ ਪਤਾ ਨਹੀਂ ਕੀ ਗੱਲ ਵਾ, ਇੰਨੀਆਂ ਉਹਨਾਂ ਦੀਆਂ ਗੱਲਾਂ ਮੰਨਦਾ ਵਾ, ਇੰਨਾ ਕੰਨਾਂ ਦਾ ਕੱਚਾ ਵਾ, ਇਹਨੂੰ ਪਤਾ ਹੀ ਨਹੀਂ ਵੀ ਮੇਰਾ ਟੱਬਰ ਵਾ, ਅਕਸਰ ਸਾਰਾ ਘਰ-ਬਾਰ ਬਣਾਇਆ ਵਾ ਤੇ ਮੇਰੀ ਜਨਾਨੀ ਚੰਗੀ ਆ ਤਾਂ ਉਹਨੇ ਬਣਾਇਆ ਵਾ। ਹੋਰ ਕੀ, ਕੀ ਕਰਾਂ ਮੈਂ ਹੁਣ, ਉਮਰ ਵਾ ਪੇਕੇ ਜਾਣ ਦੀ। ਨਹੀਂ, ਉਹ ਤੇ ਵਿਚਾਰੇ ਆਉਂਦੇ ਆ, ਭਰਾ ਮੇਰਾ ਬੜਾ ਕਰਦਾ ਵਾ, ਉਹ ਤੇ ਤੁਰਿਆ ਹੀ ਰਹਿੰਦਾ ਵਿਚਾਰਾ। ਹੋਰ ਇੰਨਾ ਕਰਦਾ ਵਾ ਵੀ ਗੱਲ ਹੀ ਨਹੀਂ ਕਰਨ ਵਾਲੀ। ਚੱਲ ਛੱਡ, ਹੁਣੇ ਵਹੀ ਆ ਗਿਆ ਕਿਤੇ ਬਾਹਰੋਂ, ਮੈਨੂੰ ਲੱਗਦਾ ਅੱਜ ਉੱਧਰ ਹੀ ਗਿਆ ਵਾ। ਅੱਜ ਨਹੀਂ ਮੇਰੀ ਖੈਰ ਹੋਣੀ ਮੈਨੂੰ ਲੱਗਦੀ। ਹੋਰ ਚੱਲ ਠੀਕ ਆ, ਰੱਖਦੀ ਆ ਫੋਨ। ਇਹ ਵਿਚਾਰੀ ਦਾ ਫੋਨ ਆਉਂਦਾ ਵਾ ਤੇ ਦੁੱਖ ਸੁੱਖ ਕਰ ਲੈਨੀ ਆ। ਕਰਾਂ ਤੇ ਕਰਾਂ ਕੀ, ਇੰਨਾ ਲਾਈ ਲੱਗ ਘਰ ਵਾਲਾ ਨਹੀਂ ਹੋਣਾ ਚਾਹੀਦਾ ਕਿਸੇ ਦਾ ਵੀ। ਆਪਣੇ ਟੱਬਰ ਨੂੰ ਵੀ ਸਮਝਣਾ ਚਾਹੀਦਾ ਵਾ ਵੀ ਮੇਰਾ ਟੱਬਰ ਵਾ, ਮੇਰਾ ਟੱਬਰ ਕਿੱਦਾਂ ਦਾ ਵਾ। ਇਹ ਕਿੱਦਾਂ ਦਾ ਕੰਮ ਹੋਇਆ ਵੀ ਗਵਾਂਢੀਆਂ ਦੀਆਂ ਗੱਲਾਂ ਸੁਣ ਕੇ ਤੇ ਆਣ ਕੇ ਘਰ ਵਾਲੀ ਦੇ ਦਿਵਾਲੇ ਹੋ ਜਾਓ। ਹੱਦ ਹੀ ਹੋ ਗਈ ਇਹਦੇ ਵਾਲੀ।
ਯਾਰ ਭੈਣ ਜੀ ਕਿਤੇ ਲੱਭਣ ਨਹੀਂ ਡਏ, ਆਵਾਜ਼ ਮਾਰਦਾ ਵਾਂ। ਭੈਣ ਜੀ, ਭੈਣ ਜੀ,
ਸਾਇਰਸ ਤੂੰ?
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਮੇਰੇ ਵੀਰ ਦਾ?
ਠੀਕ ਠਾਕ ਜੇ? ਬਸ ਵਧੀਆ ਵਧੀਆ, ਠੀਕ ਠਾਕ ਜੇ?
ਮੈਂ ਠੀਕ ਵਾਂ, ਤੇਰੇ ਵੱਲ ਵੇਖ ਕੇ ਤੇ ਮੈਨੂੰ ਚਾਅ ਹੀ ਚੜ ਜਾਂਦਾ ਵਾ ਤੇ।
ਲੈ ਇਸੇ ਕਰਕੇ ਤੇ ਮੈਂ ਭੱਜਾ ਭੱਜਾ ਆਇਆ ਨਾ ਤੁਹਾਡੇ ਕੋਲ ਇਸੇ ਕਰਕੇ ਹੈਂ।
ਚੱਲ ਸ਼ੁਕਰ ਆ, ਸ਼ੁਕਰ ਆ ਮਾਲਕ ਨੇ ਮੈਨੂੰ ਵੀਰ ਦਿੱਤਾ ਇੰਨੇ ਚਿਰ ਬਾਅਦ, ਹੈਂ।
ਆਹ ਹੋਰ ਇਹ ਤੇ ਗੱਲ ਵਾ।
ਆਪਣੀ ਭੈਣ ਕੌਂਦਾ ਤਾਂ ਸਹੀ ਆ ਨਾ। ਚੱਲ ਤੂੰ ਅੰਦਰ ਚੱਲ, ਤੇਰੇ ਲਈ ਪਾਣੀ ਲੈ ਕੇ ਆਵਾਂ।
ਆਹ ਚਲੋ ਠੀਕ ਆ।
ਵੇਖ ਲਾ ਕਿੰਨੇ ਚਿਰ ਬਾਅਦ ਹੋਇਆ ਵਾ ਹੈ, ਮੇਰੇ ਨਾਲੋਂ ਇੱਕੀ ਬਾਈ ਸਾਲ ਨਿੱਕਾ ਵਾ ਵੀਰ ਮੇਰਾ ਹੈ। ਲੋਕੀ ਸੱਚ ਹੀ ਆਂਦੇ ਆ ਨਾ, ਜਿੱਦਾਂ ਮਰਜ਼ੀ ਆ ਵੀਰ ਹੀ ਭੈਣਾਂ ਕਾਉਂਦੇ ਆ ਤੇ ਵੀਰ ਹੀ ਹਾਲ ਚਾਲ ਪੁੱਛਦੇ ਆ। ਇਹ ਵਿਚਾਰਾ ਭੱਜਾ ਹੀ ਆਉਂਦਾ ਜਦੋਂ ਵੀ ਮੌਕਾ ਮਿਲਦਾ ਵਾ ਇਹਨੂੰ। ਚੱਲ ਸ਼ੁਕਰ ਵਾ ਮਾਲਕਾ, ਹਰ ਭੈਣ ਨੂੰ ਵੀਰ ਦਵੀਂ ਜਿਹੜਾ ਉਹਦੇ ਸਹੁਰਿਆਂ ਤੱਕ ਪਹੁੰਚੇ ਤਾਂ ਉਹਦਾ ਸੁੱਖ ਦੁੱਖ ਸੁਣੇ। ਚੱਲ ਪਾਣੀ ਪਿਆਲਾ ਮੈਂ ਵਿਚਾਰੇ ਨੂੰ। ਹਾਏ ਹਾਏ, ਅੱਗ ਲੱਗਣਾ ਠੰਡਾ ਵੀ ਹੈ ਨੀ ਘਰ ਅੱਜ। ਮੈਂ ਨਾ ਚੋਰੀ ਛਿਪੇ ਲਿਆ ਕੇ ਰੱਖਦੀ ਰਹਿਨੀ ਆ, ਤੇ ਕੰਜੂਸ ਬੰਦਾ ਜਿਹੜਾ ਵਾ ਨਾ ਲਿਆਂਦੀ ਕਦੇ ਕੋਈ ਚੀਜ਼ ਨੀ ਗੀ, ਤੇ ਜਦੋਂ ਕਿਤੇ ਮੈਂ ਚੋਰੀ ਛਿਪੇ ਲਿਆ ਕੇ ਰੱਖਾਂ ਪੀ ਜਾਂਦਾ ਵਾ ਮਿੰਟੋ ਮਿੰਟੀ। ਚੱਲ ਪਾਣੀ ਪਿਆਲ ਦਿੰਨੀ ਵਿਚਾਰੇ ਨੂੰ ਮੈਂ।
ਵੇਖ ਲਓ, ਮਾਵਾਂ ਵਰਗੀ ਮੇਰੀ ਭੈਣ ਵਾ, ਕਿੰਨਾ ਮੈਨੂੰ ਪਿਆਰ ਕਰਦੀ ਆ। ਹੈਂ, ਹੁਣ ਮੈਂ ਆਇਆ ਵਾਂ ਤੇ ਕਿੰਨਾ ਚਾਅ ਕੀਤਾ ਵਾ। ਮੇਰੇ 'ਚ ਤੇ ਉਹਦੇ 'ਚ ਕਦੀ ਫਰਕ ਹੀ ਨਹੀਂ ਸਮਝਿਆ, ਇਸੇ ਕਰਕੇ ਤੇ ਮੈਂ ਭੱਜਾ ਭੱਜਾ ਆਉਂਦਾ ਉਸੇ ਵੇਲੇ ਹੀ।
ਲੈ ਪੁੱਤ ਪਾਣੀ ਪੀ। ਮੰਮੀ ਦਾ ਕੀ ਹਾਲ ਵਾ?
ਮੰਮੀ ਭੈਣ ਤੁਹਾਨੂੰ ਪਤਾ ਹੀ ਆ, ਹੁਣ ਬਜ਼ੁਰਗ ਸਰੀਰ ਹੋ ਗਿਆ ਵਾ ਤੇ ਕੰਮ ਕਾਰ ਨੀ ਗਾ ਹੁੰਦਾ ਉਹੋ ਜਿਹਾ, ਤੇ ਨਾ ਉਹੋ ਜਿਹੀ ਪਹਿਲੇ ਵਾਲੀ ਗੱਲਬਾਤ ਹੀ ਰਹੀ ਆ।
ਗੱਲ ਤੇ ਵਾਕਿਆ ਸਹੀ ਆ।
ਹਾਂ, ਘਰ ਤੇ ਮੈਂ ਹੁਣ ਦੋ ਨੌਕਰਾਣੀਆਂ ਵੀ ਰੱਖੀਆਂ ਵਾ, ਕੱਪੜੇ ਧੋਣ ਵਾਲੀ ਵੱਖਰੀ, ਸਫਾਈਆਂ ਵਾਲੀ ਵੱਖਰੀ ਆ।
ਹੂੰ ਸਾਡੇ ਘਰ ਦਾ ਤੇ ਵੀਰ ਕੰਮ ਹੀ ਇਦਾਂ ਦਾ ਵਾ ਹੈ। ਵੇਖ ਲਾ, ਅਸੀਂ ਵੱਡੀਆਂ ਭੈਣਾਂ ਵਾਂ, ਸਾਨੂੰ ਤੇ ਆਸ ਹੀ ਮੁੱਕ ਗਈ ਵੀ ਰੱਬ ਕਿਤੇ ਸਾਨੂੰ ਵੀ ਵੀਰ ਦਊਗਾ, ਪਰ ਵੇਖ ਲਾ ਰੱਬ ਦੇ ਘਰ ਦੇਰ ਵਾ ਨੇਰ ਨਹੀਂ ਆ। ਹੈ
ਚੱਲ ਭੈਣ, ਜਦੋਂ ਰੱਬ ਨੇ ਸੁਣਨੀ ਹੈ ਨਾ ਤਾਂ ਸਾਰਿਆਂ ਦੀ ਸੁਣ ਲੈਣੀ ਹੈ। ਹੈਂ, ਤੇ ਜਦੋਂ ਕਿਸੇ ਨੇ ਦੇਣਾ ਮਹਾਰਾਜ ਨੇ ਆਪੇ ਦੇਣਾ ਸਭ ਕੁਛ।
ਸਹੀ ਗੱਲ ਵਾ। ਹੋਰ ਕੀ, ਜਿੱਦਾਂ ਮਰਜ਼ੀ ਆ ਨਾ, ਪੇਕੇ ਜਿਹੜੇ ਹੁੰਦੇ ਭਰਾਵਾਂ ਨਾਲ ਹੁੰਦੇ ਆ।
ਆਹ ਇਹ ਤਾਂ ਗੱਲ ਹੈਗੀ ਭੈਣ, ਸਹੀ ਗੱਲ।
ਹੈਂ ਹੁਣ ਤੈਨੂੰ ਖਿੱਚ ਹੁੰਦੀ ਆ ਵੀ ਮੇਰੀ ਭੈਣ ਵਾ, ਮੈਂ ਭੱਜ ਕੇ ਜਾਵਾਂ ਉੱਥੇ ਮਿਲ ਕੇ ਆਵਾਂ। ਹੈਂ
ਭੈਣ ਤੂੰ ਮੇਰੀ ਮਾਵਾਂ ਵਰਗੀ ਹੈ। ਹੈਂ, ਤੂੰ ਤਾਂ ਮੇਰੀ ਮਾਂ ਹੀ ਹੈ ਇੱਕ ਹਿਸਾਬ ਦੀ।
ਤੇ ਮਾਂ ਹੀ ਆ ਤੇਰੀ ਕਿ ਵੱਡੀ ਭੈਣ ਵਾ ਤੇਰੀ ਮੈਂ।
ਮੈਂ ਕਦੀ ਹੈਂ ਕਦੀ ਭੈਣ ਸਮਝਿਆ ਨਹੀਂ ਕਦੀ। ਆਹੋ, ਤੇ ਮੈਂ ਤਾਂ ਭੱਜਾ ਉਸੇ ਵੇਲੇ ਆਇਆ ਨਾ ਤੁਹਾਡੇ ਕੋਲ।
ਆਹੋ ਚੱਲ ਸ਼ੁਕਰ ਵਾ ਮਾਲਕ ਦਾ, ਮੈਂ ਤੇ ਲੱਖ ਲੱਖ ਉਹਦਾ ਸ਼ੁਕਰ ਕਰਦੀ ਆ।
ਹਾਂ
ਮੇਰੀ ਗੱਲ ਸੁਣ, ਇੱਕ ਨਾ ਤੇਰਾ ਭਾਜੀ ਜਿਹੜਾ ਵਾ ਨਾ, ਉਹ ਨੀ ਉਹ ਬੰਦਾ ਬਣਦਾ।
ਹਾਂਜੀ ਹਾਂਜੀ ਹਾਂਜੀ। ਉਹ ਚੱਲ ਭੈਣ ਕੋਈ ਗੱਲ ਨਹੀਂ, ਆਪੇ ਕਿਤੇ ਨਾ ਕਿਤੇ ਸਮਝ ਆ ਜਾਣੀ ਆ, ਤੂੰ ਇੰਨੀ ਟੈਨਸ਼ਨ ਨਾ ਲਿਆ ਕਰ।
ਪਤਾ ਕੀ ਕਰਦਾ, ਚੰਗਾ ਭਲਾ ਰਹਿੰਦਾ ਦੋ ਦੋ ਦਿਨ ਤਿੰਨ ਤਿੰਨ ਦਿਨ, ਜਿੱਦਣ ਕਿਤੇ ਉਹ ਗਵਾਂਢਣ ਜਾਂ ਗਵਾਂਢੀ ਮੱਥੇ ਲੱਗ ਜਾਂਦੇ ਨਾ ਦੋਵੇਂ ਜੀ, ਉਦਣ ਤੇ ਇਹਦੀਆਂ ਜੜ੍ਹਾਂ ਹੀ ਪੁੱਟ ਕੇ ਰੱਖ ਦਿੰਦੇ ਆ।
ਤੇ ਗੁਆਂਢੀਆਂ ਨਾਲ ਗੱਲ ਕਰ ਲੈਂਦੇ ਆ ਚੰਗੀ ਤਰ੍ਹਾਂ ਵੀ ਕੀ ਗੱਲ ਆ ਤੁਹਾਨੂੰ।
ਉਹ ਨਹੀਂ ਨਹੀਂ, ਤੂੰ ਨਹੀਂ ਆਉਣਾ ਕਿਸੇ ਦੀ ਗੱਲ ਵਿੱਚ, ਠੀਕ ਆ ਨਾ?
ਹੈਂ
ਮੈਂ ਹੈਗੀ ਆ ਨਾ ਜਿੰਦੀ ਜਾਗਦੀ, ਆਪੇ ਗੱਲ ਕਰ ਲੂੰਗੀ।
ਭੈਣ ਜੇ ਤੇਰੇ ਤੇ ਗੱਲ ਆ ਗਈ ਨਾ ਕੋਈ ਤੇ ਮੈਂ ਨਹੀਂ ਵੇਖਣਾ ਕਿਹੜਾ ਤੇ ਕਿਹੜਾ ਨਹੀਂ ਇੱਥੇ।
ਉਹ ਨਹੀਂ ਨਹੀਂ, ਤੂੰ ਨਹੀਂ ਕਿਸੇ ਗੱਲ ਵਿੱਚ ਵੀ ਆਉਣਾ, ਠੀਕ ਆ ਨਾ?
ਆਹ
ਮੇਰੀ ਗੱਲ ਸੁਣ, ਗੱਲ ਐਵੇਂ ਆਪਾਂ ਲੈ ਕੇ ਬਹਿ ਗਏ ਆ। ਮੇਰੀ ਗੱਲ ਸੁਣ, ਤੈਨੂੰ ਪਤਾ ਹੀ ਵੀ ਮੰਮੀ ਹੁਣ ਐ ਕਿੰਨੀ ਵਿਚਾਰੀ ਬਿਮਾਰ ਰਹਿੰਦੀ ਆ।
ਹਾਂਜੀ,
ਹੈਂ ਏਦਾਂ ਕਰ ਹੁਣ ਵਿਆਹ ਕਰਾ ਲਾ।
ਆਹੋ ਉਹ ਤਾਂ ਗੱਲ ਹੈਗੀ ਆ।
ਉਹ ਭੈਣ, ਵਿਆਹ ਏਡੀ ਛੇਤੀ ਕਿੱਥੋਂ ਕਰਾਣਾ? ਅਰੇ ਮੈਂ ਵੀਹਾਂ ਸਾਲਾਂ ਦਾ ਨਹੀਂ ਹੋਇਆ ਸਵਾਦ ਨਾ ਹੈ, ਅਜੇ ਭਰ ਕੇ ਜਵਾਨੀ ਦੇ ਆ ਲੈਂਦੋ ਮੇਰੇ ਤੇ।
ਲੈ ਦੱਸ, ਹੱਦ ਹੋ ਗਈ ਆ ਤੇਰੇ ਵਾਲੀ। ਹੈਂ, ਫਿਰ ਕੀ ਹੋ ਗਿਆ?
ਲੈ ਐਡੀ ਛੇਤੀ ਤੀ ਮੈਨੂੰ ਟੰਗਣ ਨੂੰ ਫਿਰਨ ਡੇ ਜੇ, ਮੈਂ ਨਹੀਂ ਅਜੇ ਉਹਦੇ ਕਰਾਉਣਾ ਵਿਆਹ।
ਟੰਗਣ ਨੂੰ ਕਾਹਦਾ ਫਿਰਨ ਡੇ? ਅਸੀਂ ਵੀ ਆਪਣੇ ਚਾਰ ਰੀਝਾਂ ਲਾ ਲਈਏ।
ਲੈ ਚਾਰ ਹੀ ਜਨ ਮੈਂ ਬੁੱਢਾ ਹੋ ਗਿਆ ਇੱਥੇ? ਕੋਈ ਗੱਲ ਨਹੀਂ, ਖਲੋ ਜਾਓ ਦੋ ਚਾਰ ਸਾਲ ਅਜੇ, ਸੈਟ ਸੂਟ ਹੋ ਲੈਣ ਦੋ ਮੈਨੂੰ, ਇਹ ਕਰਾ ਲਾਂਗੇ ਵਿਆਹ ਵੀ।
ਚੱਲ ਕੋਈ ਗੱਲ ਨਹੀਂ, ਚੱਲ ਹੋਲਾ ਹੋਲਾ ਸੈੱਟ ਹੋਲਾ। ਤੂੰ ਤਾਂ ਨਾਰਾਜ਼ ਹੀ ਹੋ ਗਿਆ ਵਾ। ਹੈਂ, ਹਾਂ
ਉਹ ਨਹੀਂ ਨਹੀਂ, ਏਡੀ ਛੇਤੀ ਵਿਆਹ ਕਰਾ ਕੇ ਤੇ ਮੈਂ ਗਲ ਫਾਹ ਪਾ ਲਾਂ?
ਲੈ
ਨਾ ਨਾ, ਮੈਂ ਨਹੀਂ ਕਰਾਉਣਾ ਅਜੇ।
ਚੱਲ ਕੋਈ ਨਹੀਂ, ਬਹਿ ਤੂੰ, ਮੈਂ ਚਾਹ ਬਣਾਵਾਂ।
ਆਹੋ, ਤੇ ਮੇਰੀ ਗੱਲ ਸੁਣੋ, ਭਾਜੀ ਹੈ ਕਿੱਥੇ ਆ?
ਪਤਾ ਨਹੀਂ ਉਹ ਮੈਨੂੰ ਅੱਜ ਵੀ ਨਾ ਸਵੇਰ ਤੇ ਘਰੋਂ ਨਿਕਲ ਗਏ ਆ। ਮੈਂ ਤਾਂ ਅੱਗੇ ਸੋਚਣ ਡਈ ਸੀਗੀ ਵੀ ਅੱਜ ਮੇਰੀ ਖੈਰ ਨਹੀਂ, ਜਦੋਂ ਆਉਣਾ ਵਾ ਨਾ ਘਰ, ਗੇਟ ਵਿੱਚ ਰੌਲਾ ਪਾਉਣ ਡੈ ਪੈਣਾ ਵਾ।
ਅੱਛਾ ਅੱਛਾ, ਹਾਂ, ਅੱਛਾ।
ਹਾਂ, ਤੈਨੂੰ ਕੀ ਪਤਾ ਵਾ, ਪਤਾ ਨਹੀਂ ਕਿਹੋ ਜਿਹੀ ਚੁੱਕਣਾ ਦੇ ਦਿੰਦੇ ਆ, ਮੁੜ ਕੇ ਜ਼ਬਾਨ ਹੀ ਨੀ ਮੂੰਹ ਚ ਪਾਉਂਦਾ ਦੋ ਦੋ ਦਿਨ।
ਭੈਣ ਆੜੀ ਚੁੱਕਣਾ ਵਾ ਨਾ, ਇਹ ਬੰਦੇ ਦਾ ਕੱਖ ਨਹੀਂ ਰਹਿਣ ਦਿੰਦੀ।
ਪਰ ਬੰਦੇ ਨੂੰ ਕੰਨਾਂ ਦਾ ਕੱਚਾ ਥੋੜੀ ਹੋਣਾ ਚਾਹੀਦਾ ਵਾ। ਹੈਂ,
ਇਹੋ ਤਾਂ ਗੱਲ ਆ, ਭਾਈਆ ਸਾਡਾ ਲਾਈਲੱਗ ਬੜਾ ਵਾ।
ਉਹਨੂੰ ਇਹ ਨਹੀਂ ਸਮਝ ਆਉਂਦੀ ਵੀ ਮੇਰਾ ਟੱਬਰ ਵਾ, ਹੈਂ, ਮੇਰੇ ਨਾਲ ਕਿੱਦਾਂ ਰਹਿੰਦੇ ਆ, ਘਰ ਬਣਾਇਆ, ਸਭ ਕੁਝ ਬਣਾਇਆ, ਮੈਂ ਡਿਸ਼ ਦੇਣ ਵਾ। ਹੱਦ ਹੀ ਹੋ ਗਈ ਆ ਤੇਰੇ ਭਾਈਏ ਵਾਲੀ ਵੀ।
ਉਹ ਚੱਲ ਭੈਣ, ਤੂੰ ਟੈਨਸ਼ਨ ਨਾ ਲਿਆ ਕਰ। ਤੇ ਇਹ ਮੈਨੂੰ ਦੱਸ ਵੀ ਨਿੱਕਾ ਕਿੱਥੇ ਆ?
ਨਿੱਕਾ ਤੇ ਇੱਕ ਤੇ ਬਾਹਰ ਗਿਆ ਸੀਗਾ, ਮੁੰਡਾ ਆਇਆ ਸੀ ਕੋਈ, ਉਹਦੇ ਨਾਲ ਚੱਲ ਗਿਆ ਵਾ, ਆਉਂਦਾ ਹੀ ਹੋਣਾ ਵਾ।
ਅੱਛਾ, ਉਹ ਬਹੁਤਾ ਮੁੰਡਿਆਂ ਮਾਂਡਿਆਂ ਨਾਲ ਨਾ ਘਲਾਇਆ ਕਰੋ ਉਹਨੂੰ, ਐਵੇਂ ਵਿਗੜ ਜੂ ਕਿਤੇ।
ਉਹ ਨਹੀਂ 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 ਨਹੀਂ, ਬਹੁਤਾ ਨੀਗਾ ਜਾਂਦਾ, ਉਹਨੂੰ ਮੁੰਡੇ ਨੂੰ ਮੈਂ ਚੰਗੀ ਤਰ੍ਹਾਂ ਜਾਣਨੀ ਆ, ਤੇ ਕੋਈ ਅੱਡੇ ਤੇ ਕੰਮ ਹੀ ਉਹਨੂੰ ਤੋਂ ਨਾਲ ਲੈ ਗਿਆ ਉਹਨੂੰ।
ਆਹ ਅੱਛਾ ਅੱਛਾ, ਠੀਕ ਠੀਕ ਆ, ਕੋਈ ਗੱਲ ਨਹੀਂ।
ਠੀਕ ਆ ਨਾ? ਹਾਂ, ਚੱਲ ਬਹਿ ਤੂੰ ਮੇਰਾ ਬਾਊ, ਤੇ ਮੈਂ ਚਾਹ ਬਣਾਵਾਂ।
ਆਹ ਹਾਂਜੀ ਹਾਂਜੀ, ਠੀਕ ਠੀਕ ਆ। ਕਿੱਡੀ ਚੰਗੀ ਆ ਮੇਰੀ ਭੈਣ ਹੈ। ਇੱਕ ਯਾਰ ਭਾਈਏ ਦੀ ਨਹੀਂ ਮੈਨੂੰ ਸਮਝ ਆਉਂਦੀ ਵੀ ਚੁੱਕਣਾ ਕਿਹਦੀ ਚ ਆਉਣ ਡਿਆ ਮੈਨੂੰ। ਮੈਨੂੰ ਲੱਗਦਾ ਜਿਹੜੇ ਗੁਆਂਢੀ ਆ ਨਾ ਲਾਗੇ ਇਹਨਾਂ ਦੇ, ਇਹ ਚੁੱਕਣਾ ਦਿੰਦੇ ਆ। ਕੋਈ ਗੱਲ ਨਹੀਂ, ਜਿੱਦਣ ਕਿਤੇ ਗੱਲ ਪਾਣੀ ਸਿਰੋਂ ਟੱਪ ਗਿਆ ਨਾ, ਤੇ ਵੇਖੀ ਮੈਂ ਜਾ ਕੇ ਇਹਨਾਂ ਦੀ ਖਬਰ ਕਿੱਦਾਂ ਲੈਂਦਾ ਗੁਆਂਢੀਆਂ ਦੀ ਵੀ। ਲੱਗ ਲੈਂਦੇ ਮੈਨੂੰ ਗੱਲ ਕੋਈ ਪਤਾ, ਤੇ ਭਾਈਏ ਨੂੰ ਮੈਂ ਸਮਝਾਉਣਾ ਚੰਗੀ ਤਰ੍ਹਾਂ ਵੀ ਇਹ ਕਿੱਦਾਂ ਦੇ ਕੰਮ ਕਰਨ ਡਿਆ ਹੈ। ਲੈ ਵੀ ਭੈਣ, ਚਾਹ ਬਹੁਤੀ ਸਵਾਦ ਬਣੀ ਹੈ, ਮਜ਼ਾ ਆ ਗਿਆ ਪੀ ਕੇ।
ਚੱਲ ਤੈਨੂੰ ਵੈਸੇ ਵੀ ਮੇਰੇ ਹੱਥਾਂ ਦੀ ਹਰ ਚੀਜ਼ ਬੜੀ ਪਸੰਦ ਵਾ।
ਪਸੰਦ ਹੀ ਹੋਣੀ ਜਦੋਂ ਸਭ ਕੁਝ ਸਵਾਦ ਬਣਾਉਣਾ ਵਾ ਤੇ।
ਚੱਲ ਤੂੰ ਨਾ ਬਹੁਤੀ ਭੈਣ ਨੂੰ ਫੁੱਲੀਆਂ ਨਾ ਪਾਇਆ ਕਰ।
ਉਹ ਨਹੀਂ ਨਹੀਂ, ਫੁੱਲੀਆਂ ਕਾਹਦੀਆਂ ਵਾ, ਜਿਹੜੀ ਗੱਲ ਸੱਚੀ ਉਹ ਕਰਨ ਡਿਆ ਵਾ।
ਚੱਲ ਠੀਕ ਵਾ, ਠੀਕ ਵਾ।
ਨਾਲੇ ਭੈਣ, ਗੱਲ ਪਤਾ ਕੀ ਆ, ਮੈਨੂੰ ਆ ਗਿਆ ਮੁੰਡੇ ਦਾ ਫੋਨ ਤੇ ਕਿਤੇ ਕੰਮ ਜ਼ਰੂਰੀ ਜਾਣਾ ਵਾ,
ਹਾਂ, ਅੱਛਾ, ਵੇਖਾਂ ਤੂੰ ਤੇ ਕਾਲੇ ਪੈਰੀ ਆਉਣਾ ਵਾ। ਹੈਂ,
ਤੇ ਮੈਂ ਨਾ ਕਿਸੇ ਦਿਨ ਮੰਮੀ ਹੁਣਾਂ ਲੈ ਕੇ ਆਉਂਗਾ ਫਿਰ। ਆਹ ਤੇ
ਹੱਦ ਹੀ ਹੋ ਗਈ ਆ ਤੇਰੇ ਵਾਲੀ। ਮੈਂ ਤੇ ਰੋਟੀ ਉਸ ਵੇਲੇ ਦਾਲ ਧਰ ਆਈ ਆ, ਤੇ ਨਾਲ ਮੈਂ ਕਿਹਾ ਗੋਭੀ ਦੀ ਸਬਜ਼ੀ ਬਣਾ ਲੈਂਦੀ ਆ।
ਉਹ ਪਤਾ ਕੀ ਗੱਲ ਵਾ, ਮੁੰਡੇ ਨੂੰ ਗੱਡੀ ਦੀ ਲੋੜ ਵਾ ਤੇ ਗੱਡੀ ਮੈਂ ਨਾਲ ਲੈ ਆਇਆ ਵਾਂ, ਤੇ ਇਸ ਕਰਕੇ ਮੈਨੂੰ ਛੇਤੀ ਘਰ ਜਾਣਾ ਪੈਣਾ ਵਾ।
ਅੱਛਾ, ਚੱਲ ਨਾ ਧਿਆਨ ਨਾਲ ਜਾਇਆ ਕਰ ਚੰਗਾ, ਫਿਰ ਮੇਰਾ ਧਿਆਨ ਰਹਿੰਦਾ ਵਿੱਚ ਹੀ।
ਆਹੋ, ਨਹੀਂ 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 ਨਹੀਂ, ਕੋਈ ਗੱਲ ਨਹੀਂ, ਧਿਆਨ ਨਾਲ ਜਾਂਦਾ ਹੁੰਦਾ ਮੈਂ, ਕੋਈ ਗੱਲ ਨਹੀਂ।
ਠੀਕ ਆ ਨਾ? ਆਹੋ, ਧਿਆਨ ਨਾਲ ਜਾਇਆ ਕਰ ਮੇਰਾ ਵੀਰ।
ਹਾਂਜੀ ਹਾਂਜੀ,
ਚੱਲ ਠੀਕ ਆ ਫਿਰ।
ਚੱਲ ਭੈਣ, ਮੈਂ ਜਾਵਾਂ ਫਿਰ। ਹੈਂ,
ਚੱਲ ਠੀਕ ਆ, ਛੇਤੀ ਫੇਰਾ ਮਾਰੀ ਫੇਰ ਚੰਗਾ।
ਕੋਈ ਗੱਲ ਨਹੀਂ, ਮੈਂ ਹਫ਼ਤੇ ਤੱਕ ਆਇਆ ਖੜਾ ਫੇਰ।
ਚੱਲ ਠੀਕ।
ਆਹ।
ਕੋਈ ਨਹੀਂ ਭੈਣ, ਮੈਂ ਛੇਤੀ ਛੇਤੀ ਆ ਜਾਇਆ ਕਰੂੰਗਾ ਹੁਣ।
ਸਤਿ ਸ਼੍ਰੀ ਅਕਾਲ ਮਾਮਾ ਜੀ, ਕੀ ਹਾਲ
ਆਹ ਚੱਲ ਠੀਕ ਆ।
ਉਹ ਬੱਲੇ ਸ਼ੇਰਾ, ਕਿੱਦਾਂ?
ਜੇ? ਠੀਕ ਜੀ।
ਠੀਕ ਠਾਕ ਆ?
ਤੁਸੀਂ ਤੁਰ ਵੀ ਪਏ?
ਉਹ ਮੈਂ ਤਾਂ ਬੜੇ ਚਿਰ ਦਾ ਆਇਆ ਵਾਂ। ਤੂੰ ਨਾ, ਉਹ ਮੈਂ ਬੜੇ ਚਿਰ ਦਾ ਆਇਆ, ਮੈਂ ਤਾਂ ਹੁਣ ਚੱਲਾਂ ਸੀ, ਮੈਨੂੰ ਫੋਨ ਆ ਗਿਆ ਕਿਸੇ ਦਾ।
ਕਦੋਂ ਦੇ ਆਏ ਜੇ? ਅੱਛਾ।
ਤੇ ਤੂੰ ਕਿੱਥੇ ਗਿਆ ਸੀ ਬਾਈ? ਤੇਰੀ ਮੈਂ ਖਬਰ ਲੈਣੀ ਸੀ ਨਾਲੇ।
ਮੈਂ ਤਾਂ ਆਪਣੇ ਗਿਆ ਸੀ ਯਾਰ ਨਾਲ, ਬੜੀ ਦੂਰੋਂ ਆਇਆ ਸੀਗਾ।
ਮੇਰੀ ਸੁਣ ਲਾ ਗੱਲ, ਯਾਰਾਂ ਯੂਰਾਂ ਨਾਲ ਨਹੀਂ ਫਿਰਦਾ ਹੁੰਦਾ, ਠੀਕ ਹੈ ਨਾ? ਅੱਜ ਮੈਨੂੰ ਕੰਮ ਵਾ ਤੇ ਮੈਂ ਚੱਲ ਚੱਲਾਂ ਵਾਂ, ਠੀਕ ਆ?
ਨਹੀਂ,
ਤੇ ਮੁੜ ਕੇ ਤੇਰੀ ਖਬਰ ਲਊਂ ਚੰਗੀ ਤਰ੍ਹਾਂ ਮੈਂ।
ਤੁਸੀਂ ਰੁਕ ਹੀ ਜਾਂਦੇ ਤੁਸੀਂ।
ਹੋਣਾ ਮੈਨੂੰ ਛੇਤੀ ਤੇ ਫੇਰ ਤੇਰੀ ਖਬਰ ਲਊਂਗਾ, ਠੀਕ ਆ? ਤੇ ਮੁੰਡਿਆਂ ਨਾਲ ਘੱਟ ਵੱਧ ਜਾਇਆ ਕਰ।
ਨਹੀਂ, ਮੈਂ ਨੀ ਗਾ ਜਾਂਦਾ, ਉਹ ਘਰੇ ਆ ਗਿਆ ਸੀ ਫਿਰ ਮੈਂ।
ਆਹੋ, ਚੱਲ
ਲੱਗ ਗਿਆ ਨਾ ਪਤਾ ਹੁਣ?
ਕੋਈ ਨਾ, ਨਹੀਂ ਆ।
ਆਹ ਚੱਲ ਠੀਕ ਆ।
ਚੱਲ ਠੀਕ ਆ ਭੈਣ ਜੀ, ਮੈਂ ਜਾਵਾਂ ਘਰ ਨੂੰ। ਹੈਂ, ਚੱਲ ਠੀਕ ਆ ਮੇਰਾ ਭਰਾ, ਹੈਂ, ਧਿਆਨ ਰੱਖੀ।
ਓਕੇ ਮਾਮਾ, ਠੀਕ ਠੀਕ।
ਹਾਂ।
ਚੱਲ ਮੈਂ ਆਉਂਦੀ ਗੇਟ ਤੱਕ।
ਲੈ, ਮੈਡਮ ਦਾ ਭਰਾ ਆਇਆ ਈ ਓ। ਵੇਖ ਤੇ ਸਹੀ ਕਿੱਦਾਂ ਝੋਲੇ ਭਰ ਕੇ ਲੱਦੇ ਮੋਟਰਸਾਈਕਲ ਤੇ। ਇਹਨੇ ਤਾਂ ਲੱਗਦਾ ਘਰ ਹੀ ਸਾਰਾ ਲਟਾ ਕੇ ਨਾ ਪੇਕੇ ਸੁੱਟ ਦੇਣਾ ਵਾ। ਮੈਨੂੰ ਲੱਗਦਾ ਇਹਦਾ ਘਰ ਵਾਲਾ ਘਰ ਨਹੀਂ ਹੋਣਾ, ਤਾਂ ਕਰਕੇ ਇਹ ਕੰਮ ਡਈ ਆ ਕਰਨ। ਇਹਦੇ ਵਾਲੀ ਹੱਦ ਹੋ ਗਈ ਆ। ਬੁੜੀਆਂ ਤੇ ਆਪਣੇ ਘਰ ਨੂੰ ਚੀਜ਼ਾਂ ਧੂ ਧੂ ਲਿਆਉਂਦੀਆਂ, ਇਹ ਤੇ ਜਿਹੜੀ ਵੀ ਕੋਈ ਦਾਲ ਹੁੰਦੀ ਆ, ਕੋਈ ਚੀਜ਼ ਹੁੰਦੀ ਆ, ਭਰਾ ਆਉਂਦਾ ਵਾ ਦੋਹੀਂ ਚੋਹੀਂ ਦਿਨੀ ਝੋਲਿਆਂ ਦੇ ਝੋਲੇ ਲੈ ਜਾਂਦਾ ਵਾ। ਚੱਲ ਕੋਈ ਗੱਲ ਨਹੀਂ, ਇਹ ਬਾਹਰੋਂ ਆਉਂਦੇ ਨਾ, ਇਹਨਾਂ ਨੂੰ ਪੁੱਛਦੀ ਆ ਵੀ ਭਰਾ ਆਪਣੇ ਨੂੰ ਮਾਰੋ ਹਾਂ ਆਵਾਜ਼, ਉਹਨੂੰ ਪੁੱਛਦੇ ਵੀ ਤੈਨੂੰ ਪਤਾ ਵਾ। ਕੋਈ ਗੱਲ ਨਹੀਂ, ਆ ਜਿਹੜੇ ਝੱਟੇ ਡਾਏ ਆ ਨਾ, ਇਹਦੇ ਇਹੀ ਹਟਾਉਂਦੇ ਆ, ਨਾ ਹੋਊ ਤਾਂ ਕਪੱਤ ਤੇ ਵੇਖਾਂਗੇ ਨਾ ਇਹਨਾਂ ਦੇ ਘਰ ਦਾ। ਆਹ ਫੋਨ ਕਰੋ ਬੰਦ, ਤੁਹਾਨੂੰ ਖੁਸ਼ਖਬਰੀ ਦਵਾਂ ਮੈਂ ਇੱਕ।
ਹੁਣ ਕੀ ਹੋ ਗਿਆ ਰਮਨ?
ਹੁਣ ਆ ਕੀ ਆ, ਇੱਕ ਮੌਕਾ ਆਇਆ ਆਪਣੇ ਹੱਥ, ਉਹ ਆਪਾਂ ਜਾਣ ਨਹੀਂ ਦੇਣਾ।
ਕਾਹਦਾ?
ਜੀਵਨ ਦਾ ਆਇਆ ਸੀ ਭਰਾ, ਉਹਨੇ ਜੋ ਦਾਲਾਂ ਦੂਲਾਂ ਹੋਈਆਂ ਨਾ ਝੋਲੇ 'ਚ ਪਾ ਪਾ ਕੇ ਤੇ ਉਹਦੇ ਮੋਟਰਸਾਈਕਲ ਤੇ ਦਿੱਤੀਆਂ ਬੰਨ, ਉਹ ਲੈ ਕੇ ਤੇ ਗਿਆ ਚਲ।
ਅੱਛਾ। ਹਾਂ। ਸੈਰਸ ਆਇਆ ਸੀ?
ਆਹੋ, ਤੇ ਮੈਨੂੰ ਇਹ ਦੱਸੋ ਵੀ ਤੁਹਾਡਾ ਭਰਾ ਕਿੱਥੇ ਆ, ਉਹ ਨਹੀਂ ਘਰ?
ਅੱਛਾ। ਨਾ, ਉਹ ਤੇ ਬੰਬੀ ਤੇ ਆ।
ਜਦੋਂ ਤੁਸੀਂ ਆਏ ਹੋ ਬੰਬੀ ਤੇ ਹੀ?
ਉਹ ਉੱਥੇ ਹੀ ਆ।
ਲੈ ਆ ਤੇ ਫਿਰ ਮੌਕਾ ਹੀ ਮਿਲ ਗਿਆ ਸਾਨੂੰ। ਤੁਸੀਂ ਏਦਾਂ ਕਰੋ, ਧਿਆਨ ਰੱਖੋ ਵੀ ਬੰਬੀ ਤੋਂ ਆਉਂਦਾ ਕਦੋਂ ਆ। ਜਦੋਂ ਆਉਂਦਾ ਨਾ ਬੰਬੀ ਤੋਂ, ਸਿੱਧੀ ਇੱਥੇ ਆਵਾਜ਼ ਮਾਰੋ, ਫੇਰ ਦਿੰਨੇ ਆ ਚੁੱਕਣਾ। ਚੱਲ ਤਮਾਸ਼ਾ ਵੇਖਾਂਗੇ ਨਾਲੇ।
ਰਮਨ, ਮੈਂ ਉਹਨੂੰ ਮਾਰ ਲੈਣਾ ਆਵਾਜ਼ ਘਰ ਤੇ ਬਾਕੀ ਸਾਰਾ ਕੰਮ ਤੇਰਾ ਹੀ।
ਲੈ ਇਹ ਗੱਲ ਮੇਰੇ ਤੇ ਰਹਿਣ ਦੋ, ਵੇਖਿਓ ਸਹੀ ਮੈਂ ਕਿੱਦਾਂ ਚੁੱਕਣਾ ਦਿੰਨੀ ਆ। ਜੇ ਜਾਂਦਿਆਂ ਹੀ ਵੇਖਿਆ ਖਲਾਰਾ ਨਾ ਨਾ ਪਾ ਦੂਗਾ ਤੇ ਮੇਰਾ ਨਾਂ ਵੀ ਰਮਨ ਨਹੀਂ ਹੈਗਾ।
ਰਮਨ, ਉਹਨਾਂ ਦੇ ਘਰ ਕਪੱਤ ਪਊਗਾ ਤੇ ਤਮਾਸ਼ਾ ਵੇਖਾਂਗੇ।
ਨਾਲੇ ਆਕੜ ਆਕੜ ਕੇ ਰਹਿੰਦੀ ਆ ਨਾ, ਆਕੜ ਇੰਨੀ ਆ, ਮੈਨੂੰ ਤੇ ਟਿੱਚ ਜਾਂਦੀ ਸੀ। ਅੱਜ ਲਾਉਂਗੀ ਤੀਲੀ, ਫੇਰ ਭਾਂਬੜ ਮੱਚਣਗੇ ਇਹਨਾਂ ਦੇ ਘਰ, ਵੇਖਿਓ ਸਹੀ ਫਿਰ ਕੀ ਬਣਦਾ ਵਾ। ਜਾਂਦਾ ਹੀ ਕੁੱਟ ਕਟਾਪਾ ਨਾ ਨਾ ਹੋਇਆ ਤੇ ਫੇਰ ਕਿਉਂ ਦੇ।
ਉਹ ਮੇਰਾ ਇਰਾਦਾ ਵਾ ਉਹਨੂੰ ਇੱਥੇ ਸੱਦ ਕੇ ਨਾ ਘਰ, ਉਹਨੂੰ ਸਾਰੀ ਗੱਲ ਦੱਸ ਦਿੰਨੇ ਆ ਤੇ ਮੁੜ ਕੇ ਜਾਂਦਾ ਤਮਾਸ਼ੇ ਤਮਾਸ਼ਾ।
ਲੈ ਮੈਂ ਤੇ ਇਹ ਗੱਲ ਕਹਿਣੀ ਆ, ਵੀ ਭਾਜੀ ਜਦੋਂ ਤੁਸੀਂ ਬੰਬੀ ਤੇ ਚਲ ਜਾਂਦੇ ਜੇ ਨਾ, ਇਹ ਭਰਾ ਨੂੰ ਕਰ ਦਿੰਦੀ ਆ ਫੋਨ। ਜਿਹੜੀਆਂ ਦਾਲਾਂ ਵਾਲੇ ਡਰਾਮੋ ਜਾ ਕੇ ਵੇਖ ਤੇ ਸਹੀ ਵੀ ਉਹਨਾਂ 'ਚ ਕੁਝ ਹੈਗਾ ਵੀ ਆ ਕਿ ਨਹੀਂ। ਝੋਲੇ ਇੱਥੋਂ ਹੀ ਜਾਂਦੇ ਆ। ਜਿੰਨਾ ਸਮਾਨ ਤੁਹਾਡੀ ਭਰਜਾਈ ਨੇ ਪਾਤਾ ਸੀ ਨਾ, ਉਹਦੇ ਕੋਲ ਮੋਟਰਸਾਈਕਲ ਚਲਾਇਆ ਨਹੀਂ ਸੀ ਜਾਣ ਡਿਆ। ਤੇ ਕੋਈ ਗੱਲ ਨਹੀਂ, ਬੜੀ ਮਜਾਜ ਨਾਲ ਰਹਿੰਦੀ ਆ ਨਾ, ਇਹਨੂੰ ਤਾਂ ਮੈਂ ਦੱਸੂਗੀ ਮੱਤ ਵੀ ਕਿੱਦਾਂ ਘਰ ਚਲਾਈਦੇ ਆ।
ਆ ਰਮਨ, ਮੇਰੀ ਗੱਲ ਸੁਣ, ਘਰ ਚੱਲਦਾ ਵਾ ਪੇਕਿਆਂ ਦਾ ਇਹਦੇ ਸਿਰ ਤੇ, ਸਭ ਕੁਝ ਢੋ ਢੋ ਸੁੱਟੀ ਜਾਣ ਡਈ ਉੱਥੇ।
ਜਾਓ ਵੇਖੋ ਆਪਣੇ ਭਰਾ ਨੂੰ। ਤੇ ਇਹਨੂੰ ਨਹੀਂ ਦੇਖਦਾ ਵੀ ਘਰ ਤੇ ਮੇਰਾ ਵਾ, ਤੇ ਉਹੋ ਜਿਹਾ ਭਰਾ ਵਿਹਲਾ ਤੀਜੇ ਦਿਨ ਮੋਟਰਸਾਈਕਲ ਲੈ ਕੇ ਤੇ ਆ ਜਾਂਦਾ। ਜਿੱਦਣ ਭਾਈਏ ਨੂੰ ਪਤਾ ਲੱਗ ਗਿਆ ਨਾ, ਵੇਖਿਓ ਇਹਦਾ ਵੀ ਕੀ ਹਾਲ ਹੁੰਦਾ ਵਾ। ਹੁਣ ਨਾ ਇਹ ਮੌਕਾ ਹੱਥੋਂ ਨਾ ਕੱਢੋ, ਇਹ ਨਾ ਹੋਵੇ ਵੀ ਘਰ ਨੂੰ ਲੰਘ ਗਿਆ ਹੋਵੇ। ਜਾਓ ਗੇੜ ਗਾੜੀ ਖਲੋ ਤੇ ਆਵਾਜ਼ ਮਾਰ ਕੇ ਲਿਆਓ।
ਮੈਂ ਰਮਨ ਹੁਣੇ ਜਾਣਾ, ਮੈਂ ਲਿਆਉਣਾ ਹੁਣੇ ਆਵਾਜ਼ ਮਾਰ।
ਜਾਓ ਜਾਓ। ਲੈ ਆਹ ਤੇ ਗੱਲ ਹੀ ਬਣ ਗਈ। ਅੱਜ ਤੇ ਨਾ ਚੰਗਾ ਹੋਇਆ ਮੈਂ ਰਸੋਈ 'ਚ ਕੰਮ ਕਰਨ ਡਈ ਹਾਂ ਤੇ ਮੈਂ ਆਪਣੇ ਅੱਖੀਂ ਵੇਖ ਲਿਆ। ਹੁਣ ਨਾ ਵੇਖੀ ਮੈਂ ਕਿੱਦਾਂ ਅੱਗ ਲਾਉਣੀ ਆ। ਆਹ ਲੈਂਦੇ ਇੱਕ ਵਾਰ ਜਾਂਦੇ ਹੀ ਨਾ ਇਹਦਾ ਵੇਖੀ ਸਿਰ ਕਿੱਦਾਂ ਪਾੜਦਾ, ਫੇਰ ਵੇਖੂੰਗੀ ਕੰਧ ਤੇ ਖਲੋ ਕੇ ਤਮਾਸ਼ਾ ਮੈਂ।
ਗੱਲ ਤੇ ਰਮਨ ਦੀ ਵੀ ਠੀਕ ਆ ਵੀ ਮਾਲ ਤੇ ਸੈਰਸ ਨੂੰ ਦੇਈ ਜਾਂਦੀ ਆ, ਇੱਥੇ ਆਪਣਾ ਟੌਰ ਬਣਾਈ ਜਾਂਦੀ ਆ, ਅਸੀਂ ਵਧੀਆ ਰੋਟੀ ਖਾਂਦੇ ਆਂ, ਕਰਦੇ ਆ। ਇਹ ਤਾਂ ਕਰਦਾ ਵਾਂ, ਪਹਿਲੋਂ ਆਪਣੇ ਭਰਾ ਨੂੰ ਲਾ ਆਵਾਜ਼ ਮਾਰ ਕੇ ਨਾ ਤੇ ਉਹਨੂੰ ਸਮਝਾਉਣਾ ਵੀ ਆਹ ਕੰਮ ਕਰਤਾ ਈ ਤੇਰੀ ਘਰ ਨਾਲ ਦੀ ਨੇ, ਤਮਾਸ਼ਾ ਵੇਖਦੇ ਇਹਨਾਂ ਦਾ। ਅਜੇ ਤੱਕ ਤੇ ਆਇਆ ਨਹੀਂ ਆ ਤੇ ਦੂਰ ਦੂਰ ਤੱਕ ਨਹੀਂ ਲੱਭਣ ਡਿਆ। ਵੇਖਾਂ, ਮੈਨੂੰ ਤੇ ਸਮਝ ਨਹੀਂ ਆਉਂਦੀ, ਸਾਰਾ ਸਮਾਨ ਤੇ ਆਪਣੇ ਭਰਾ ਨੂੰ ਦੇਈ ਜਾਂਦੀ ਆ ਤੇ ਆਪਣੇ ਘਰ ਕੀ ਖਾਂਦੀ ਹੋਊਗੀ। ਆਕੜ ਵੇਖ ਲਾ, ਭਾਵੇਂ ਚਾਰ ਨਾਲ ਰੋਟੀ ਖਾਂਦੀ ਹੋਏ ਤੇ ਕਹਿਣਾ ਅਸੀਂ ਨਾ ਮਟਰ ਪਨੀਰ ਬਣਾਇਆ ਸੀ, ਅਸੀਂ ਤੇ ਸ਼ਾਹੀ ਪਨੀਰ ਬਣਾਇਆ ਸੀ। ਇਹਦਾ ਵੀ ਇਲਾਜ ਕਰਦੇ ਆ, ਜਿਹੜੀ ਆਕੜ ਕੇ ਤੁਰਤਦੀ ਫਿਰਦੀ ਹੈ ਨਾ, ਇਹਦਾ ਵੀ ਕਰਦਾ ਹਿਸਾਬ ਕਿਤਾਬ।
ਹਾਏ ਹਾਏ, ਸਵੇਰ ਦੇ ਗਏ ਆ, ਅਜੇ ਤੱਕ ਆਏ ਨਹੀਂਗੇ, ਪਤਾ ਨਹੀਂ ਕਿੱਥੇ ਰਹਿ ਗਏ ਆ। ਇੱਕ ਤੇ ਮੈਨੂੰ ਲੱਗਣ ਡਿਆ ਵਾ ਕਿਤੇ ਗੁਆਂਢੀਆਂ ਵੱਲ ਨਾ ਚਲ ਗਏ ਹੋਣ, ਉਹਨਾਂ ਨੇ ਕਿਹੜੀ ਕੋਈ ਚੰਗੀ ਮੱਤ ਦੇਣੀ ਆ, ਉਹ ਤੇ ਚੰਗੀ ਚੁਗਲੀ ਮਾਰਦੇ ਆ। ਇੱਕ ਗੱਲ ਹੋਰ ਆ, ਅੱਜ ਸਾਇਰਸ ਆਏ ਨੂੰ ਵੇਖ ਲਿਆ ਸੀ ਉਹਨਾਂ ਨੇ, ਹੁਣ ਤੇ ਉਹਨਾਂ ਨੇ ਪੰਪ ਚੰਗਾ ਦੇ ਕੇ ਘੱਲਣਾ ਵਾ। ਅੱਜ ਸਾਡੇ ਘਰ ਚੰਗਾ ਕਪੱਤ ਚੱਲਣਾ ਵਾ, ਮੈਂ ਚੰਗੀ ਤਰ੍ਹਾਂ ਜਾਣਦੀ ਆ ਗੱਲ ਨੂੰ। ਚੱਲ ਕੋਈ ਨਹੀਂ, ਹੁਣ ਤੇ ਘਰ ਆਉਣਗੇ ਤੇ ਫੇਰ ਹੀ ਪਤਾ ਲੱਗੂ ਵੀ ਕੀ ਬਣਨਾ ਵਾ।